ਚਲੋ ਚੱਲਦੇ ਹਾਂ ਤੇ ਮਿਲਦੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ
ਮੇਰੇ ਕੋ ਅਰਾਊਂਡ ਵੀਹ ਤੋਂ ਪੱਚੀ ਹਜ਼ਾਰ ਜਿਵੇਂ ਸ਼ਗਨ ਹੋ ਜਾਂਦੇ ਨੇ ਹਨਾ, ਉਹ ਪਏ ਸੀਗੇ।
ਹਾਂਜੀ, ਉਹ ਇਕੱਠੇ ਹੋ ਜਾਂਦੇ ਨੇ।
ਹਾਂ, ਪੱਚੀ ਹਜ਼ਾਰ ਤੋਂ ਕੰਮ ਸ਼ੁਰੂ ਕਰਿਆ ਹੋਇਆ, ਮੇਰਾ ਇੰਨਾ ਸਟਾਕ ਪਾਇਆ ਹੋਇਆ ਉਹੀ ਪੈਸੇ ਨਾਲ, ਤੇ ਉਹ ਫਿਰ ਮੇਰਾ ਕੰਮ ਜ਼ੀਰੋ ਹੋ ਗਿਆ।
ਹੂੰ ਓਕੇ।
ਕਸਟਮਰਸ ਦੇ ਸੂਟ ਸੜ ਗਏ, ਇੰਨੀ ਸਟ੍ਰੈਸ ਲੈ ਨਹੀਂ ਸਕਦੀ ਸੀਗੀ। boutique ਵਾਲੇ ਕੰਮ 'ਚ ਨੋ ਡਾਊਟ ਸਟ੍ਰੈਸ ਬਹੁਤ ਆ। ਉੱਨੀ ਦਸੰਬਰ ਦੇ ਵਿੱਚ ਮੈਂ ਫੇਸਬੁੱਕ ਪੇਜ ਪਰ ਮੈਂ ਨਾ ਮਾਰਕੀਟ 'ਚ ਗਈ ਤੇ ਮਾਰਕੀਟ 'ਚ ਕੋਈ ਨਾ ਲੇਡੀ ਕਿਸੇ ਨੂੰ ਉੱਥੇ ਪਤਾ ਨਹੀਂ ਦੁਕਾਨ ਵਾਲੇ ਨੂੰ ਪੁੱਛ ਰਹੀ ਸੀਗੀ ਵੀ ਆਹ ਸੂਟ ਕਿਵੇਂ ਬਣ ਜਾਊਗਾ। ਮੈਂ ਉਹਨਾਂ ਨੂੰ ਕੁਛ ਆਈਡੀਆ ਜਿਹਾ ਦੇਤਾ, ਉਹ ਕਹਿੰਦੇ ਤੁਹਾਡੀ boutique ਹੈ?
ਹੂੰ ਹੂੰ ਅੱਛਾ।
ਮੈਂ ਐਵੇਂ ਕਹਤਾ, ਮੈਂ ਕਿਹਾ ਹਾਂਜੀ। ਖੜੀ ਹੋ, ਅਸੀਂ ਨਾਲ ਹੈਗੇ ਹਾਂ, ਇਹ ਤੋਂ ਵੱਡਾ ਤੈਨੂੰ ਸ਼ੋਰੂਮ ਬਣਾ ਕੇ ਦੇਵਾਂਗੇ।
ਹਾਂ, ਬਣਾ ਕੇ।
ਤੇ ਅੱਠ ਲੱਖ ਦਾ ਮੈਂ ਉਹਨਾਂ ਨੂੰ ਵਿਦ ਵਿਆਜ ਪੂਰੇ ਪੈਸੇ ਵਾਪਸ ਕਰ।
ਹੂੰ ਮੋਟ
ਮੋਟੀਵੇਸ਼ਨ ਤੁਹਾਨੂੰ ਇੱਕ ਬੰਦਾ ਹੀ ਬਹੁਤ ਆ, ਠੀਕ ਹੈ ਨਾ?
ਹੂੰ
ਤੇ ਕਿਉਂਕਿ ਬਾਕੀ ਲਾਈਫ ਦੇ ਵਿੱਚ ਸਭ ਕੁਝ ਚੱਲੀ ਜਾਂਦਾ ਆ, ਆਪਾਂ ਕਹਿ ਲਓ ਵੀ ਬਿਮਾਰੀਆਂ ਠਮਾਰੀਆਂ, ਦੁੱਖ ਸੁੱਖ ਸਭ ਚੱਲਦੇ ਨੇ।
ਹੂੰ ਸਭ ਚੱਲਦਾ, ਸਹੀ ਗੱਲ ਆ।
ਜੇ ਤੁਸੀਂ ਆਪਣੇ ਕੰਮ ਲਈ ਉਹ ਨਾ ਵੀ ਹਾਂ ਵੀ ਇਹ ਮੇਰਾ ਕੰਮ ਆ।
ਹੂੰ ਹੂੰ ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our YouTube channel. Hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅਸੀਂ ਕੁਛ ਕੁ ਟਾਈਮ ਤੋਂ ਵੀਡੀਓ ਨਹੀਂ ਬਣਾ ਰਹੇ ਹੈਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਆਪਣੇ Punjab ਦੇ ਹਾਲਾਤ ਤੇ ਕਿੰਨਾ ਜ਼ਿਆਦਾ ਫਲੱਡ ਆ ਗਿਆ ਸੀਗਾ, ਉਹਦੇ ਕਰਕੇ ਕੋਈ ਵੀਡੀਓ ਨਹੀਂ ਬਣਾਈ ਹੈਗੀ। ਤੇ ਜਿਵੇਂ ਕਿ ਬਟ ਹੁਣ ਠੀਕ ਹੈ ਵੈਦਰ ਤੇ ਸਾਰਾ ਕਲੀਅਰ ਆ। ਤੇ ਹੁਣ ਅੱਜ ਅਸੀਂ ਆਏ ਸੀਗੇ, ਮੈਂ ਆਪਣੇ ਬਹੁਤ ਵੀਡੀਓ 'ਚ ਇੱਕ ਦੱਸਿਆ ਹੋਇਆ ਪੀਕੇ ਲੈਵਲ boutique, ਤੇ ਅੱਜ ਅਸੀਂ boutique ਤੇ ਆਏ ਸੀਗੇ ਤੇ ਆਪਾਂ ਉੱਥੇ ਚੱਲਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਚਲੋ ਚੱਲਦੇ ਹਾਂ ਤੇ ਮਿਲਦੇ ਹਾਂ। ਕਮ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੀਕੇ ਲੈਵਲ boutique ਤੇ। ਤੇ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਤੇ ਇਹਨੇ ਪ੍ਰੀਤ, ਸੌਰੀ, ਸਾਡੇ ਕੋਲ ਮਾਈਕ ਇੱਕ ਆ, ਤਾਂ ਉਹਦੇ ਕਰਕੇ ਥੋੜਾ ਜਿਹਾ ਤੁਹਾਨੂੰ ਵੌਇਸ 'ਚ ਉਹ ਹੋਊਗਾ। ਚਲੋ ਜੀ ਆਪਣਾ
ਕੋਈ ਗੱਲ ਨਹੀਂ, thank you, thank you so much, ਤੁਸੀਂ ਆਏ, so thank you so much.
Thank you ਜੀ। ਤੇ ਇਹਨਾਂ ਨੇ ਇਹ ਜਿਹੜਾ boutique ਓਪਨ ਕੀਤਾ ਹੋਇਆ ਹੈ ਤੇ ਇਹ ਸ਼ਹਿਰ 'ਚ ਨਹੀਂ ਹੈਗਾ ਤੇ ਪਿੰਡ 'ਚ ਓਪਨ ਕੀਤਾ ਹੋਇਆ, ਇਹ ਸਭ ਤੋਂ ਜ਼ਿਆਦਾ ਵਧੀਆ ਗੱਲ ਹੈ।
ਹਾਂਜੀ,
ਹਾਂਜੀ, ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਨੇ ਪਿੰਡ 'ਚ ਕਿਉਂ ਓਪਨ ਕੀਤਾ ਤੇ ਸ਼ਹਿਰ 'ਚ ਕਿਉਂ ਨਹੀਂ ਓਪਨ ਕੀਤਾ ਹੈਗਾ। ਹਾਂਜੀ ਪ੍ਰੀਤ ਜੀ, ਦੱਸੋ।
ਮੇਰਾ ਬੇਸਿਕ ਰੀਜ਼ਨ ਪਿੰਡ ਵਿੱਚ ਓਪਨ ਕਰਨ ਦਾ ਕਿਉਂਕਿ ਪਿੰਡ ਮੇਰਾ ਘਰ ਆ।
ਰਾਈਟ।
ਹਾਂ, ਇਹ ਮੇਰਾ ਫਰਸਟ ਰੀਜ਼ਨ ਆ, ਠੀਕ ਹੈ। ਤੇ ਜੇ ਆਪਾਂ ਕਹਿ ਲਓ ਤਾਂ ਤੁਹਾਡੇ ਕੰਮ ਦੇ ਵਿੱਚ ਕੁਆਲਿਟੀ ਆ ਤਾਂ ਸ਼ਹਿਰੋਂ ਵੀ ਲੋਕ ਆਉਣਗੇ।
ਹਾਂਜੀ।
ਤੁਸੀਂ ਵਲੌਗ ਕਰਨ ਆਏ ਹੋ ਸਾਡੇ ਕੋਲ, ਠੀਕ ਹੈ, it's a big thing, ਠੀਕ ਹੈ ਨਾ?
ਹੂੰ ਹੂੰ ਹਾਂਜੀ।
ਤਾਂ ਕਰਕੇ ਪਿੰਡ ਦਾ ਰੀਜ਼ਨ ਇਹੀ ਸੀਗਾ ਵੀ ਜਿਹੜੇ ਮਿਸਕਨਸੈਪਸ਼ਨਸ ਲੋਕਾਂ ਦੇ ਮਾਈਂਡ 'ਚ ਨੇ ਵੀ ਪਿੰਡ 'ਚ ਆ ਨਹੀਂ ਹੋ ਸਕਦਾ, ਪਿੰਡ 'ਚ ਸਭ ਕੁਝ ਹੋ ਸਕਦਾ। ਤੁਸੀਂ ਕੁਆਲਿਟੀ ਪ੍ਰੋਵਾਈਡ ਕਰੋ, ਪ੍ਰੋਫੈਸ਼ਨਲੀ ਕੰਮ ਕਰੋ, ਉਹਦੇ ਨਾਲ ਤੁਸੀਂ ਸਾਰਾ ਕੁਝ ਕਰ ਸਕਦੇ ਹੋ।
ਹੂੰ ਹਾਂਜੀ।
ਹਾਂਜੀ
ਤੇ ਬਾਕੀ ਆਪਾਂ ਇਹਨਾਂ ਨਾਲ ਗੱਲਾਂ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਸਟੂਡੀਓ ਦਾ ਟੂਰ ਦੇ ਦਿੰਦੇ ਹਾਂ।
ਹਾਂਜੀ, ਡੈਫੀਨਿਟਲੀ। boutique ਟੂਰ ਤੋਂ ਪਹਿਲਾਂ ਆਪਾਂ ਚਾਹ ਲੈ ਲਈਏ, because ਚਾਹ ਨਾਲ ਥੋੜਾ ਜਿਹਾ ਆਪਾਂ ਕੈਮ ਹੋ ਜਾਵਾਂਗੇ।
ਨਹੀਂ, ਮੈਂ ਚਾਹ ਨਹੀਂ ਪੀਂਦੀ, ਨਾ ਮੈਂ ਚਾਹ ਪੀਂਦੀ ਹਾਂ, ਨਾ ਮੈਂ ਕਾਫੀ ਪੀਂਦੀ ਹਾਂ।
ਰੀਅਲੀ?
ਯੈਸ।
ਉਹ
ਇਹ ਸਿਰਫ ਖੂਨ ਪੀਂਦੀ ਹੈ।
ਕਿੰਨਾ ਕੁ ਖੂਨ ਪੀ ਲਿਆ ਮੈਂ?
ਉਹ ਮੇਰੀ ਸਿਹਤ ਤੋਂ ਪਤਾ ਲੱਗ ਰਿਹਾ।
ਅੱਛਾ, ਓਕੇ।
ਬਹੁਤ। ਤੇ ਫਿਰ ਕਿਹੜਾ ਤੁਸੀਂ ਬਲੱਡ ਗਰੁੱਪ ਕਿਹੜਾ ਪਸੰਦ ਕਰਦੇ ਹੋ ਫਿਰ ਨਾ?
O positive.
O Positive.
Universal donor. ਚਾਹ ਫਿਰ ਹੁਣ ਇੱਕ ਕੱਪ ਵੀ ਐਕਸਟਰਾ ਚਾਹ।
ਮੈਂ ਚਾਹ, ਮੇਰਾ ਮਾਈਕ ਉਧਰ ਹੈ, ਸੌਰੀ, ਮਾਈਕ ਲੱਗਿਆ ਹੋਇਆ ਦੂਸਰੇ ਪਰਸਨ ਤੇ।
ਵੀਰੇ ਕਾਫੀ, ਸੱਚ ਚਾਹ।
ਤੁਸੀਂ ਚਾਹ?
ਮੈਂ ਚਾਹ।
ਚਾਹ ਆਪਾਂ ਇੱਕ ਭੈਣ ਭਰਾ ਸੇਮ ਆ, ਚਾਹ ਤੋਂ ਬਿਨਾਂ ਤਾਂ ਦਿਨ ਨਹੀਂ ਸਟਾਰਟ ਹੁੰਦਾ।
ਹਾਂਜੀ। ਹਾਂ, thank you ਜੀ। ਸਹੀ ਗੱਲ ਹੈ।
ਹਾਂਜੀ ਹਾਂ, ਉਹ ਫਿਰ ਖੂਨ ਤੁਹਾਡੀ ਡ੍ਰਿਪ ਲੱਗੀ ਰਹਿੰਦੀ ਹੈ ਖੂਨ ਦੀ।
ਬਟ ਮੇਰਾ ਹੋ ਜਾਂਦਾ, ਮੈਂ ਚਾਹ ਪੀਂਦੀ ਨਹੀਂ। ਸਹੀ ਗੱਲ ਹੈ। ਤੇ ਤੁਸੀਂ ਨਾਲ ਨਾਲ ਆਪਣੀ ਚਾਹ ਇੰਜੋਏ ਕਰੋ ਤੇ ਆਪਾਂ ਤੁਹਾਨੂੰ ਸੂਟ ਦੀ ਕਲੈਕਸ਼ਨਸ ਦਿਖਾਉਂਦੇ ਆ।
ਹਾਂ, ਹਰਪ੍ਰੀਤ ਉਧਰੋਂ ਉਹ ਬੰਦ ਕਰੇ ਬੇਟਾ।
ਤੇ ਇਸ ਸਾਈਡ ਹੈਗੇ ਨੇ ਇਹਨਾਂ ਦੇ ਲਹਿੰਗੇ, ਇਹਨਾਂ ਕੋਲ wedding lehengas ਵੀ ਹੈਗੇ ਨੇ, ਹਨਾ?
ਹਾਂਜੀ, ਸਾਡੇ ਕੋਲ formal, semi formal, casuals, everything is available under one roof.
Okay, ਚਲੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਚਲੋ।
ਤੇ ਇੱਧਰ ਪ੍ਰੀਤ, ਤੁਹਾਡੇ ਕਿਸ ਸਾਈਡ ਦੇ ਨੇ ਸੂਟ?
ਇਹਦੇ ਸਾਰੇ ਸੈਮੀ ਫਾਰਮਲਸ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਜਾਰਜਟ ਤੇ ਆਰੀ ਦਾ ਕੰਮ ਆ। The one I am wearing, ਆਹਾ, ਇਹ ਵੀ ਆਰੀ ਦੇ ਕੰਮ ਹੋਇਆ, ਜਾਰਜਟ ਤੇ ਕੰਮ ਹੋਇਆ ਹੋਇਆ, ਠੀਕ ਹੈ।
okay, ਇਹ ਵੀ ਬਹੁਤ ਸੋਹਣਾ ਹੈ।
ਹਾਂਜੀ, ਤੇ ਬਾਕੀ ਪ੍ਰਿੰਟਸ ਵੀ ਨੇ ਆਪਣੇ ਕੋਲ, ਆਪਣੀ ਇਨ ਹਾਊਸ ਪ੍ਰਿੰਟਿੰਗ ਆ।
ਓਕੇ ਓਕੇ ਓਕੇ। ਤੁਹਾਡੇ ਹੁਣ ਜਿਹੜਾ ਇੱਕ ਚਿੜੀਆਂ ਵਾਲੇ ਸੂਟ ਸੀਗੇ I guess, ਹਨਾ, ਉਹ ਬਹੁਤ ਚੱਲੇ ਨੇ ਤੁਹਾਡੇ।
ਹਾਂਜੀ ਹਾਂਜੀ ਹਾਂਜੀ, ਉਹ ਸਾਡੀ ਕਾਫੀ ਰੀਲ ਵਾਇਰਲ ਗਈ ਹੈ ਉਹਦੇ ਵੀ, ਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਆ ਉਹਨਾਂ ਨੂੰ।
ਹੂੰ, ਇਹ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੂਟ ਹੈ।
ਇਹ ਪ੍ਰਿੰਟਸ ਇੱਕ ਕਰੇਪ ਤੇ ਪ੍ਰਿੰਟਸ ਨੇ, ਫੋਰਐਵਰ ਪ੍ਰਿੰਟਸ ਨੇ।
ਤੇ ਪਾਰਟੀ ਵੀਅਰ ਸੂਟ ਕਿਸ ਸਾਈਡ ਨੇ ਤੁਹਾਡੇ?
ਹਾਂਜੀ, ਪਾਰਟੀ ਵੇਅਰ ਸੂਟਸ ਇੱਧਰ ਨੇ, ਇੱਧਰ ਸਾਹਮਣੇ ਟਰੈਕ ਤੇ।
ਇਸ ਸਾਈਡ। ਵਾਓ, ਇਹ ਕਲਰ ਕਿੰਨਾ ਸੋਹਣਾ, ਇਹ ਕਿੰਨਾ ਸੋਹਣਾ ਕਲਰ ਹੈ।
ਤੁਸੀਂ ਪਵਨ ਟਰਾਈ ਕਰ ਸਕਦੇ ਹੋ, ਠੀਕ ਹੈ।
ਹਾਂਜੀ,
ਬਾਕੀ ਟਰਾਈ ਔਨ ਕਰਕੇ ਕਲਰ ਪਤਾ ਲੱਗਦਾ ਵੀ ਕਿਵੇਂ ਨਿਕਲ ਕੇ ਆਉਂਦਾ ਹੈ ਆਊਟਫਿਟ,
ਬਹੁਤ ਸੋਹਣਾ ਹੈ, ਬਹੁਤ ਸੋਹਣਾ। ਬੜੇ ਸੋਹਣੇ ਨੇ, ਬਹੁਤ ਹੈਵੀ ਹੈਵੀ ਨੇ, ਹਨਾ?
ਕਿਉਂਕਿ ਜਦੋਂ ਆਪਾਂ ਬ੍ਰਾਈਡ ਦਾ ਟਰੂਸੋ ਬਣਾਉਂਦੇ ਹਾਂ, ਕੋਈ ਵੀ ਬਣਾਉਂਦੇ ਹਾਂ, ਹੈਵੀ ਸੂਟਸ ਬਹੁਤ ਮਸਤ ਨੇ।
ਹਾਂ ਹਾਂ ਹਾਂਜੀ,
ਹਾਂਜੀ,
ਬਹੁਤ ਸੋਹਣਾ ਨੇ।
ਇੱਕ ਤੁਸੀਂ ਸੂਟ ਪਾਇਆ ਸੀਗਾ ਫਤਿਹ ਦੀ ਜਾਗੋ ਤੇ, ਰਾਈਟ?
ਓਕੇ, ਹਾਂਜੀ।
ਉਹ ਵੀ ਬਹੁਤ ਸੋਹਣਾ ਸੂਟ ਸੀਗਾ, ਉਹ ਕਿੱਥੇ ਆ ਉਹ?
ਹਾਂਜੀ, ਉਹ ਬਲੂ ਸੀਗਾ ਤੇ ਉਹ ਹੈਗਾ, ਉਹ ਫਿਨਿਸ਼ਿੰਗ ਲਈ ਗਿਆ ਹੋਇਆ ਸੂਟ।
ਓਕੇ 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 ਓਕੇ, ਠੀਕ ਹੈ ਠੀਕ ਹੈ।
ਹਾਂਜੀ, ਤੇ ਬਾਕੀ ਇੱਕ ਦੁਪੱਟਾ ਉਹਦੇ ਨਾਲ ਦੇ ਬਣ ਰਹੇ ਨੇ, ਗ੍ਰੀਨ ਕਲਰ ਦਾ ਵੀ ਉਹਦੇ ਨਾਲ ਦਾ ਦੁਪੱਟਾ ਬਣਿਆ ਹੋਇਆ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਓਕੇ, ਜ਼ਿਆਦਾ ਸੋਹਣਾ ਸੂਟ ਸੀਗਾ। ਤੇ ਵਿੰਟਰ ਵੀਅਰਸ ਵੀ ਹੈਗੇ ਨੇ ਆਪਣੇ ਆਹ ਥੋੜ੍ਹੇ ਥੋੜ੍ਹੇ ਸਟਾਕ
ਨਹੀਂ ਨਹੀਂ ਨਹੀਂ, ਵਿੰਟਰ ਵੇਅਰਸ ਨਹੀਂ, ਸਿਰਫ ਜਿਹੜੇ ਮੇਰੇ ਕਸਟਮਰਸ ਨੇ ਉਹਨਾਂ ਸਟਿਚਿੰਗ ਦੇ ਆਏ ਹੋਏ ਨੇ।
ਸਟਿਚਿੰਗ ਦੇ?
ਹਾਂਜੀ, ਬਾਕੀ ਵਿੰਟਰ ਵੇਅਰ ਦੇ ਵਿੱਚ ਆਪਾਂ ਵੈਲਵਟ, ਆਪਾਂ ਫਾਰਮਲਸ ਦਾ ਜ਼ਿਆਦਾ ਕੰਮ ਕਰਦੇ ਹਾਂ ਨਾ, hand work ਦਾ ਆਪਣੇ ਕੋਲ ਜ਼ਿਆਦਾ ਕੰਮ ਆ।
ਓਕੇ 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 okay ਓਕੇ. ਤੇ ਜਿਹੜੀ ਜਿਹੜੀ ਆਪਣੀ ਡਿਲੀਵਰੀ ਆ, ਤੁਸੀਂ ਸੂਟਸ ਦੀ ਡਿਲੀਵਰ ਕਰਦੇ ਹੋ, ਤੇ ਇਹ ਕਿਵੇਂ, ਮੀਨਸ ਕਿ ਵੀ ਇੰਡੀਆ 'ਚ ਹੀ ਕਰਦੇ ਹੋ ਕਿ ਫੋਰਨ ਵੀ ਕਰਦੇ ਹੋ?
ਹਾਂਜੀ। ਨਹੀਂ, ਆਲ ਓਵਰ ਦਾ ਵਰਲਡ ਸ਼ਿਪਿੰਗ ਸਾਡੀ, ਠੀਕ ਹੈ।
ਓਕੇ, ਠੀਕ ਹੈ।
ਤੇ ਹੁਣ ਯੂ ਐਸ, ਕੈਨੇਡਾ, ਸਾਡੀ ਜਰਮਨੀ ਵੀ ਜਾਂਦੀ ਹੈ, ਇਟਲੀ ਵੀ ਜਾਂਦੀ ਹੈ, ਨਿਊਜ਼ੀਲੈਂਡ, ਕਿਉਂਕਿ ਪੰਜਾਬੀ ਆਪਾਂ ਕਹਿ ਲਓ ਸਾਰੇ ਕਿਤੇ ਹੀ ਨੇ, ਜਿੱਥੇ ਜਿੱਥੇ ਪੰਜਾਬੀ ਨੇ, ਜਿਨ੍ਹਾਂ ਨੂੰ ਸਾਡੇ ਬਾਰੇ ਪਤਾ ਹੈ, ਕਿਉਂਕਿ ਆਨਲਾਈਨ ਕੰਮ ਆ, ਆਨਲਾਈਨ ਜ਼ਿਆਦਾ ਪਤਾ ਹੁੰਦਾ ਲੋਕਾਂ ਨੂੰ, ਸਾਰੇ ਕਿਤੇ ਡਿਲੀਵਰੀ ਆ।
ਓਕੇ। ਹਾਂਜੀ ਹਾਂਜੀ। ਓਕੇ, ਤੇ ਤੁਸੀਂ ਇਹਦਾ ਐਡਰੈਸ ਦੇਣਾ ਚਾਹੋਗੇ?
ਹਾਂਜੀ, ਇਹ ਆਪਣਾ ਪੈਂਦਾ ਪਿੰਡ ਕਲਰ ਮਾਜਰੀ, ਨਾਭਾ ਪਾਤਸੋ ਰੋਡ, Patiala.
ਤੇ ਫੋਨ ਨੰਬਰ ਦੇ ਦਿਓ।
ਹਾਂਜੀ, seven zero eight seven five two nine six zero eight। ਬਾਕੀ ਤੁਸੀਂ ਮੈਂਸ਼ਨ ਕਰ ਦਿਓ ਨੀਚੇ।
ਹਾਂਜੀ ਹਾਂਜੀ।
ਹਾਂਜੀ, ਸਾਡੀ ਵੈਬਸਾਈਟ ਵੀ ਹੈ, ਜਿਹੜੀ ਅਸੀਂ ਉੱਥੇ casual suits ਹੁੰਦੇ ਨੇ, W W W dot P K label dot in।
Okay, ਇਹ ਤੇ I guess ਉਹ ਤੇ ਡਰੈਸਿਸ ਵੀ ਸੀਗੀਆਂ ਤੁਹਾਡੀਆਂ, ਹਨਾ?
ਹਾਂਜੀ ਹਾਂਜੀ, ਡਰੈਸਸ ਵੀ ਹੈਗੀਆਂ ਨੇ ਉਹਦੇ ਤੇ, ਉਹ ਵੀ ਤੁਸੀਂ ਬਾਏ ਕਰ ਸਕਦੇ ਹੋ।
ਓਕੇ, ਤੇ ਇਹਨਾਂ ਦਾ INSTAGRAM ਤੇ ਪੇਜ ਹੈਗਾ ਪੀਕੇ ਲੈਵਲ, ਤੁਸੀਂ ਉੱਥੇ ਇਹਨਾਂ ਨੂੰ ਜ਼ਰੂਰ ਫੋਲੋ ਕਰਿਓ।
ਹਾਂਜੀ,
ਤੇ ਹੁਣ ਮੈਂ ਆਪਣਾ ਸੂਟ ਦੇਖ ਲਾਂ ਵੀ ਮੈਂ ਕਿਹੜਾ ਸੂਟ ਬਾਈ ਕਰਨਾ ਤੇ ਕਿਹੜਾ ਸੂਟ ਲੈ ਕੇ ਜਾਣਾ।
ਤੁਸੀਂ ਪਵਨ ਜਗਰਾਜ ਦੇ ਜਿਹੜੇ YouTube vlogs ਨੇ ਜ਼ਰੂਰ ਫੋਲੋ ਕਰੋ, ਮੈਂ ਐਵਰੀ ਡੇ ਦੇਖਦੀ ਹਾਂ। ਠੀਕ ਹੈ, ਆ ਤਾਂ ਮੈਂ ਦੇਖੂੰਗੀ ਆਬਵੀਅਸਲੀ ਤੇ ਬਟ
Okay, thank you. ਹਾਂਜੀ ਹਾਂਜੀ, ਤੇ ਅਸੀਂ ਅਸੀਂ ਫਰੈਂਡਸ ਵੀ ਹਾਂ, ਤੇ ਜਿਹੜਾ ਸਾਡਾ ਰਿਸ਼ਤਾ ਏ ਉਹ ਹੈਗਾ ਦਰਾਣੀ ਜਠਾਣੀ ਦਾ। ਤੇ ਇਹ ਮੇਰੇ ਜਠਾਣੀ ਜੀ ਨੇ, ਬਟ ਜਿਹੜੇ ਮੇਰੇ ਜੇਠ ਜੀ ਨੇ ਉਹ ਮੰਨਦੇ ਨਹੀਂ ਹੈਗੇ।
ਹਾਂਜੀ, ਉਹ ਉਹ ਨਹੀਂ ਮੰਨਣਗੇ, ਉਹ ਕਦੇ ਵੀ ਮੰਨਣਗੇ ਵੀ ਮੈਂ ਜੇਠ ਹਾਂ, ਉਹ ਕਹਿਣਗੇ ਮੇਰਾ ਛੋਟਾ ਭਰਾ ਹੈ।
ਤੇ ਹੁਣ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ।
ਹਾਂਜੀ।
ਤੇ ਪ੍ਰੀਤ, ਤੁਸੀਂ ਫਿਰ ਇਹ ਸਟਾਰਟ ਕਿਵੇਂ ਕੀਤਾ? ਕਿਵੇਂ ਤੁਹਾਡਾ ਆਈਡੀਆ ਆਇਆ ਮਾਈਂਡ 'ਚ, ਕਿੱਦਾਂ ਤੁਸੀਂ ਸਟਾਰਟ ਕੀਤਾ ਇਹ?
ਐਕਚੁਅਲੀ ਪਵਨ, ਮੈਨੂੰ ਨਾ ਪੇਂਟਿੰਗਸ ਦਾ ਬੜਾ ਸ਼ੌਂਕ ਹੁੰਦਾ ਸੀ, ਮੈਨੂੰ ਆਰਟ ਦਾ ਬਹੁਤ ਸ਼ੌਂਕ ਹੁੰਦਾ ਸੀਗਾ, ਟੂ ਬੀ ਵੈਰੀ ਓਨੈਸਟ।
ਓਕੇ ਓਕੇ।
ਅਤੇ ਮੇਰੇ ਆਪਾਂ ਕਹਿ ਲਓ ਮੇਰੇ ਰਿਲੇਟਿਵਸ ਬਾਹਰ ਰਹਿੰਦੇ ਸੀਗੇ, ਉਹਨਾਂ ਨੂੰ ਕਾਫੀ ਵਾਰ ਮੈਂ ਸੂਟਸ ਬਣਵਾ ਕੇ ਦੇਣੇ, ਹੈ ਨਾ, ਬਟ ਮੈਂ ਇੰਨੀ ਸਟ੍ਰੈਸ ਲੈ ਨਹੀਂ ਸਕਦੀ ਸੀਗੀ।
ਹੂੰ ਹੂੰ। ਓਕੇ। ਹੂੰ ਹੂੰ।
boutique ਵਾਲੇ ਕੰਮ 'ਚ ਨੋ ਡਾਊਟ ਸਟ੍ਰੈਸ ਬਹੁਤ ਆ, ਹੈ ਨਾ, ਠੀਕ ਹੈ ਨਾ, ਕਿਉਂਕਿ ਸਭ ਨੂੰ ਪਰਫੈਕਸ਼ਨ ਹੁੰਦੀ ਹੈ।
ਹਾਂਜੀ ਹਾਂਜੀ।
ਜਦ ਕੋਈ ਵੀ ਤੁਹਾਨੂੰ ਸੂਟ ਔਡਰ ਕਰਦਾ, ਸਭ ਨੇ ਆਪਦੇ ਪੈਸੇ ਲਾਉਣੇ ਹੁੰਦੇ ਨੇ, ਇਹ ਆਪਣੀ ਜ਼ਿੰਮੇਵਾਰੀ ਬਣਦੀ ਆਪਾਂ ਉਹਨਾਂ ਨੂੰ ਪਰਫੈਕਸ਼ਨ ਦੇਈਏ।
ਹੂੰ। ਹਾਂਜੀ।
ਅਤੇ ਉੱਦਾਂ ਦਾ ਕਰਕੇ ਟੂ ਥਾਊਸੈਂਡ ਨਾਈਨਟੀਨ ਦਸੰਬਰ ਦੇ ਵਿੱਚ ਮੈਂ ਫੇਸਬੁੱਕ ਪੇਜ ਬਣਾਇਆ। ਹਾਂ ਹਾਂ, ਅਤੇ ਉਦੋਂ INSTAGRAM ਇੰਨਾ ਇਨ ਨਹੀਂ ਸੀਗਾ।
ਓਕੇ, ਸਭ ਤੋਂ ਪਹਿਲਾਂ ਫੇਸਬੁੱਕ ਪੇਜ ਬਣਾਇਆ ਸੀ। ਓਕੇ ਓਕੇ।
ਹਾਂਜੀ, ਅਤੇ ਉਦੋਂ ਫੇਸਬੁੱਕ ਪੇਜ ਬਣਾਇਆ, ਜਿਹੜੇ ਮੇਰੇ ਖੁਦ ਦੇ ਡਿਜ਼ਾਈਨ ਕਰੇ ਹੋਏ ਸੂਟ ਸੀਗੇ, ਮੈਂ wedding lehengas ਵੀ ਆਪਦਾ ਖੁਦ ਡਿਜ਼ਾਈਨ ਕਰਿਆ ਸੀਗਾ।
ਅੱਛਾ ਅੱਛਾ, ਓਕੇ, ਤੁਹਾਡਾ ਮਹਿਰੂਨ ਕਲਰ ਦਾ ਸੀਗਾ ਹਨਾ, ਬੜਾ ਵਧੀਆ ਸੀਗਾ।
ਹਾਂਜੀ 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 ਹਾਂਜੀ। ਅਤੇ ਉਹ ਕੀ ਉਹ ਤੋਂ ਬਾਅਦ ਥੋੜ੍ਹਾ ਜਿਹਾ ਕੋਨਫੀਡੈਂਸ ਆਇਆ ਅਤੇ ਉਹ ਤੋਂ ਬਾਅਦ ਫਿਰ ਖਾਸੀ ਸਾਰੇ ਸਪੋਰਟ, ਉਹ ਬਹੁਤ ਮੈਟਰ ਕਰਦੀ ਆ।
ਹੂੰ। ਹੂੰ, ਸਹੀ ਗੱਲ।
ਉਹ ਇੰਨੀ ਸਪੋਰਟ ਦੇ ਨਾਲ ਮੈਂ ਚਲੋ ਫੇਸਬੁੱਕ ਪੇਜ ਸਟਾਰਟ ਕਰ ਲਿਆ। ਉਹ ਕਰਕੇ ਸਟਾਰਟ ਫਿਰ ਇੱਕ ਦੋ ਸੂਟਸ ਪਾਏ ਮੈਂ, ਰਿਸਪੌਂਸ ਅੱਛਾ ਆਇਆ। ਇੱਕ ਵਾਰ ਮੈਂ ਨਾ ਮਾਰਕੀਟ 'ਚ ਗਈ ਅਤੇ ਮਾਰਕੀਟ 'ਚ ਕੋਈ ਨਾ ਲੇਡੀ ਕਿਸੇ ਨੂੰ ਉੱਥੇ ਪਤਾ ਨਹੀਂ ਦੁਕਾਨ ਵਾਲੇ ਨੂੰ ਪੁੱਛ ਰਹੀ ਸੀਗੀ ਵੀ ਆਹ ਸੂਟ ਕਿਵੇਂ ਬਣ ਜੂਗਾ।
ਓਕੇ।
ਮੈਂ ਉਹਨਾਂ ਨੂੰ ਕੁਛ ਆਈਡੀਆ ਜਿਹਾ ਦੇ ਤਾ। ਉਹ ਕਹਿੰਦੇ, ਤੁਹਾਡੀ boutique ਹੈ?
ਹਾਂ ਹਾਂ। ਅੱਛਾ।
ਮੈਂ ਐਵੇਂ ਕਹਿ ਤਾ, ਮੈਂ ਕਿਹਾ ਹਾਂਜੀ।
ਅੱਛਾ, ਓਕੇ।
ਅਤੇ ਉਹ ਕਹਿੰਦੇ, ਮੈਂ ਆਉਣਾ ਚਾਹੁੰਦੀ ਹਾਂ।
ਹੂੰ।
ਮੈਨੂੰ ਆਪ ਨੂੰ, ਮੈਂ ਕਿਹਾ ਹਾਏ, ਆਉਣਗੇ ਘਰੇ, ਮੇਰੇ ਕੋਲ ਕੀ ਦਿਖਾਉਣ ਨੂੰ ਆ?
ਮੇਰੇ ਕੋਲ ਕੀ ਹੈ, ਹਾਂ ਹਾਂ ਹਾਂ।
ਮੈਂ ਕਿਹਾ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਆ ਜਾਓ। ਮੈਂ ਬੜੇ ਕੌਨਫੀਡੈਂਟਲੀ ਕਿਹਾ।
ਓਕੇ।
ਮੈਂ ਘਰੇ ਆ ਕੇ ਆਪਦੇ ਹਸਬੈਂਡ ਨਾਲ ਗੱਲ ਕਰੀ ਹੈ ਨਾ, ਉਹ ਕਹਿੰਦੇ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਮੈਂ ਉਹਨਾਂ ਨੂੰ ਡਰਾਇੰਗ ਮੈਂ ਉਹਨਾਂ ਨੂੰ ਕਾਲ ਕਰੀ, ਮੈਂ ਕਿਹਾ ਤੁਸੀਂ ਕੱਲ੍ਹ ਨੂੰ ਇੰਨੇ ਵਜੇ ਆ ਜਾਇਓ, ਠੀਕ ਹੈ।
ਹਾਂ। ਓਕੇ।
ਮੈਂ ਫਿਰ ਡਰਾਇੰਗ ਰੂਮ ਸੈਟਅਪ ਕਰਤਾ।
ਉਹ ਤੁਹਾਡਾ ਫਸਟ ਕਲਾਇੰਟ ਸੀਗਾ?
ਜਾਂ ਫਸਟ ਕਲਾਇੰਟ ਸੀਗਾ, ਹਾਂਜੀ।
ਓਕੇ।
ਅਤੇ ਉਹ ਮੈਨੂੰ ਨਹੀਂ ਪਤਾ, ਹੁਣ ਕਾਫੀ ਸਾਲ ਹੋ ਗਏ ਹੈ ਨਾ, ਉਦੋਂ ਉਹਨਾਂ ਨੇ ਮੇਰੇ ਤੋਂ ਸੂਟ ਲਿਆ ਸੀਗਾ।
ਓਕੇ ਓਕੇ
ਹਾਂਜੀ। ਅਤੇ ਫਿਰ ਉਹ ਨਾ ਆਏ, ਮੈਂ ਆਪਦੇ ਸੂਟਸ ਰੱਖਤੇ ਜਿਹੜੇ ਵੀ ਸੀਗੇ, ਉਹਨਾਂ ਡਿਜ਼ਾਇਨਸ ਪਸੰਦ ਆਏ, ਮੈਂ ਉਹ ਨਾ ਹੋਰ ਕੌਨਫੀਡੈਂਸ ਆ ਗਿਆ ਵੀ ਮੈਂ ਕਰ ਸਕਦੀ ਹਾਂ ਕੰਮ।
ਓਕੇ। ਕਰ ਸਕਦੇ ਹਾਂ, ਹਾਂਜੀ।
ਹਾਂਜੀ। ਅਤੇ ਚਲੋ ਇੱਦਾਂ ਦਾ ਕਰਕੇ ਉਹ ਚਲੇ ਗਏ। ਚਲੋ ਫਿਰ ਉਹ ਤੋਂ ਬਾਅਦ ਤਾਂ ਕਿਹੜਾ, ਕਿਉਂਕਿ ਫੇਸਬੁੱਕ 'ਤੇ ਹਲੇ ਹੌਲੀ ਹੌਲੀ ਗਰੋ ਕਰਦੇ ਹੋ ਤੁਸੀਂ ਹੈ ਨਾ।
ਹੂੰ।
ਉਹ ਤੋਂ ਬਾਅਦ ਫਿਰ ਮੈਂ ਸੋਚਿਆ, ਸਾਡਾ ਨਾ ਇੱਧਰ ਪੁਰਾਣਾ ਘਰ ਆ।
ਹਾਂਜੀ।
ਹਾਂਜੀ, ਇੱਧਰ ਜਿੱਧਰ ਹੁਣ ਸਾਡਾ ਟੇਲਰ ਦਾ ਸਾਰਾ ਸੈਟਅਪ ਕਰਿਆ ਹੋਇਆ, ਇੱਥੇ ਨਾ ਇੱਕ ਰੂਮ ਹੁੰਦਾ ਸੀਗਾ।
ਓਕੇ।
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਨੈਡੀ, ਮੈਂ ਇੱਥੇ ਆਪਦੇ ਰੈਕਸ ਲਾ ਲਵਾਂ, ਮੈਂ ਆਪਦਾ ਉਹ ਮੈਂ ਕਹਿ ਕਹਿੰਦੇ ਹਾਂਜੀ, ਉਹ ਡੈਫੀਨੇਟਲੀ, ਜਿਵੇਂ ਤੈਨੂੰ ਤੂੰ ਕਰ ਸਕਦੀ ਹੈ ਕੰਮ ਤੂੰ ਕਰ, ਠੀਕ ਹੈ, ਜੇ ਤੂੰ ਇਹ ਸਟ੍ਰੈਸ ਲੈ ਸਕਦੀ ਆ।
ਕਰ।
ਹਾਂ, ਮੈਂ ਕਿਹਾ ਨਹੀਂ, ਆਈਲ do, ਕਿਉਂਕਿ ਆਪਾਂ ਨੂੰ ਚਾਅ ਚੜ੍ਹਿਆ ਹੁੰਦਾ।
ਹੂੰ ਹੂੰ। ਹਾਂਜੀ ਹਾਂਜੀ।
ਅਤੇ ਫਿਰ ਆ ਗਈ ਗੱਲ ਇਨਵੈਸਟਮੈਂਟ ਦੀ।
ਹੂੰ
ਇਨਵੈਸਟਮੈਂਟ ਮੈਨੂੰ ਐਂ ਸੀਗਾ ਵੀ ਮੈਂ ਜ਼ੀਰੋ ਤੋਂ ਸਟਾਰਟ ਕਰਾਂ ਹੈ ਨਾ। ਬਹੁਤ ਸਾਰਿਆਂ ਨੂੰ ਇਹ ਚੀਜ਼ ਲੱਗੀ ਵੀ ਇਹਨੇ ਇਨਵੈਸਟਮੈਂਟ ਕਰਕੇ ਕੰਮ ਸ਼ੁਰੂ ਕਰਿਆ, but to be very honest,
ਹੂੰ ਹੂੰ। ਹਾਂ, ਈਵਨ ਕਿ ਮੈਨੂੰ ਵੀ ਇਹੀ ਸੀਗਾ ਵੀ ਤੁਸੀਂ ਇਨਵੈਸਟਮੈਂਟ ਕੀਤਾ, then ਸਟਾਰਟ ਕੀਤਾ।
ਨਹੀਂ, ਮੇਰੇ ਕੋ ਅਰਾਊਂਡ ਟਵੰਟੀ ਤੋਂ ਟਵੰਟੀ ਫਾਈਵ ਥਾਊਸੈਂਡ ਜਿਵੇਂ ਸ਼ਗਨ ਹੋ ਜਾਂਦੇ ਨੇ ਹੈ ਨਾ, ਉਹ ਕ ਪਏ ਸੀਗੇ।
ਹਾਂਜੀ, ਉਹ ਇਕੱਠੇ ਹੋ ਜਾਂਦੇ ਨੇ। ਹੂੰ।
ਹਾਂ, ਮੇਰੇ ਕੋਲ ਪਏ ਸੀਗੇ। ਮੈਂ ਥੋੜ੍ਹਾ ਜਿਹਾ ਫੈਬਰਿਕ ਲਿਆਂਦਾ, ਵੀਹ ਕੁ ਮੀਟਰ ਫੈਬਰਿਕ ਲਿਆਂਦਾ ਉਹਦਾ ਰॉ ਫੈਬਰਿਕ, ਅਤੇ ਦੁਪੱਟੇ ਲਿਆਂਦੇ, ਠੀਕ ਹੈ, ਜਿਵੇਂ ਆਪ ਦੋ ਚਨੋਨ ਦੇ, ਦੋ ਔਰਗੈਂਜ਼ਾ ਦੇ ਦੁਪੱਟੇ ਹੈ ਨਾ, ਉਹ ਲਿਆਂਦੇ।
ਓਕੇ। ਹੂੰ।
ਚਲੋ ਡਾਈ ਕਰਾ ਕੇ ਅਤੇ ਆਪਾਂ ਲੋਕਲ ਹੀ ਮੈਂ ਕਢਾਈਆਂ ਕਰਾਈਆਂ।
ਓਕੇ।
ਹਾਂ, ਥੋੜ੍ਹੇ ਜਿਹੇ ਖੁਦ ਡਿਜ਼ਾਇਨ ਕਰਕੇ ਲੋਕਲ ਕਢਾਈਆਂ ਕਰਾਈਆਂ ਅਤੇ ਇੱਕ ਛੋਟਾ ਜਿਹਾ ਰੈਕ ਰੱਖ ਲਿਆ। ਅਤੇ ਇੱਕ ਨਾ ਮੈਨੂੰ ਉਦੋਂ ਟੇਲਰ ਮਿਲਿਆ, ਉਹਦੇ ਕੋਲ ਕੋਈ ਕੰਮ ਨਹੀਂ ਸੀਗਾ।
ਓਕੇ। ਅੱਛਾ।
ਉਹ ਕਹਿੰਦਾ ਦੀਦੀ, ਮੈਂ ਕਿਹਾ ਵੀ ਮੈਂ ਤੈਨੂੰ ਪੇ ਨਹੀਂ ਕਰ ਸਕਦੀ, ਵੀ ਹਾਲੇ ਮੇਰੀ ਸਟਾਰਟਿੰਗ ਆ, ਵੀ ਜਿੰਨਾ ਜੇ ਮੈਂ ਤੇਰੇ ਤੋਂ ਦੋ ਸੂਟ ਬਣਵਾਏ ਨੇ ਦੋ ਦਿਨਾਂ 'ਚ, ਮੈਂ ਤੈਨੂੰ ਉਹਦੇ ਪੈਸੇ ਦੇ ਦੂੰਗੀ ਹੈ ਨਾ।
ਕਰ ਸਕਦੇ ਹਾਂ। ਹਾਂਜੀ। ਹੂੰ।
ਉਹ ਕਹਿੰਦਾ ਦੀਦੀ, ਪਹਿਲਾਂ ਹੀ ਮੇਰੇ ਤਾਂ ਪਹਿਲਾਂ ਹੀ ਜੋਬ ਨਹੀਂ ਹੈਗੀ, ਤੁਸੀਂ ਜਿਵੇਂ ਵੀ ਦੇ ਦੋਗੇ ਵੀ ਮੈਂ ਕਰ ਲੂੰਗਾ, ਵੀ ਨਾ ਮੈਂ ਮੇਰੇ ਕੋਲ ਰਹਿਣ ਨੂੰ ਕੋਈ ਹੈਗਾ।
ਹਾਂ ਹਾਂ।
ਮੈਂ ਕਿਹਾ ਰਹਿਣ ਨੂੰ ਮੇਰੇ ਕੋਲ ਕਮਰਾ ਹੈਗਾ।
ਓਕੇ। ਓਕੇ।
ਉਹੀ ਕਮਰੇ ਦੇ ਸਾਹਮਣੇ ਇੱਕ ਹੋਰ ਕਮਰਾ ਸੀਗਾ, ਉਹ ਮੈਂ ਉਹਨੂੰ ਦੇ ਦਿੱਤਾ।
ਅੱਛਾ।
ਮੈਂ ਕਿਹਾ ਤੂੰ ਇੱਥੇ ਰਹਿ ਸਕਦਾ ਅਤੇ ਤੂੰ ਇੱਥੋਂ ਵੀ ਫਿਰ ਆਪਾਂ ਕੰਮ ਸਟਾਰਟ ਕਰ ਲਾਂਗੇ ਵੀ।
ਹਾਂਜੀ।
ਉਹ ਕਹਿੰਦਾ ਚਲੋ ਠੀਕ ਆ।
ਹੂੰ।
ਅਤੇ ਇੱਦਾਂ ਹੀ ਅਸੀਂ ਵਿਹਲੇ, ਕਈ ਵਾਰ ਵਿਹਲੇ ਬੈਠੇ ਹੋਇਆ ਕਰੀਏ ਹੈ ਨਾ, ਕੋਈ ਕੰਮ ਨਾ ਆਇਆ ਕਰੇ, ਮੈਂ ਉਹਨੂੰ ਕਿਹਾ ਕਰਾਂ ਵੀ, ਉਹ ਵੀ ਸਮਝ ਕੇ ਕਹਿੰਦਾ ਚਲੋ ਕੋਈ ਗੱਲ ਨਹੀਂ ਦੀਦੀ, ਵੀ ਜਦੋਂ ਕੰਮ ਆਏ ਤੁਸੀਂ ਮੈਨੂੰ ਉਦੋਂ ਦੇ ਦਿਓ।
ਓਕੇ। ਹਾਂ ਹਾਂ ਹਾਂ।
ਉਹ ਵੀ ਕਦੇ ਵਿਚਾਰਾ ਕੁਛ ਕਟਿੰਗ ਕਰਕੇ ਲਾ ਲਿਆ ਕਰੇ, ਕੁਛ ਕਟਿੰਗ।
ਓਕੇ।
ਹੌਲੀ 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 ਜਿਵੇਂ ਲੋਕਾਂ ਨੂੰ ਪਤਾ ਲੱਗਦਾ ਰਿਹਾ ਹੈ ਨਾ, ਜਿਵੇਂ ਮੇਰੇ ਰਿਲੇਟਿਵਸ ਵੀ ਸੀਗੇ, ਮੇਰੀ ਫੈਮਿਲੀ ਸੀਗੀ, ਅਤੇ ਮੇਰਾ ਨਾ ਹੁਣ ਰੀਸੈਂਟਲੀ ਪੋਡਕਾਸਟ ਹੋਇਆ, ਉਹਦੇ ਵਿੱਚ ਵੀ ਮੈਂ ਦੱਸਿਆ, ਮੇਰੇ ਸਿਸਟਰ ਇਨ ਲਾਸ ਨੇ ਮੇਰਾ ਬੜਾ ਸਾਥ ਦਿੱਤਾ, ਬਹੁਤ ਸਪੋਰਟ ਕਰੀ ਉਹਨਾਂ ਨੇ, ਜਿਵੇਂ ਮਰਜ਼ੀ ਹੈ ਨਾ।
ਹੂੰ। ਓਕੇ, ਠੀਕ ਹੈ।
ਉਦੋਂ ਇੰਨੀ ਪਰਫੈਕਸ਼ਨ ਨਹੀਂ ਹੁੰਦੀ, ਬਟ ਉਹਨਾਂ ਨੇ ਕਦੇ ਮੈਨੂੰ ਇਹ ਚੀਜ਼ ਲਈ ਐ ਨਹੀਂ ਕਿਹਾ ਵੀ ਆਹ ਚੀਜ਼ ਨਹੀਂ, ਉਹ ਨਹੀਂ, ਕਰੈਕਟ ਜ਼ਰੂਰ ਕਰਿਆ।
ਹੂੰ ਹੂੰ
ਅਤੇ ਹੁਣ ਵੀ ਅਸੀਂ ਕਾਫੀ ਕਸਟਮਰਸ ਨੂੰ ਪੁੱਛਦੇ ਹਾਂ ਵੀ ਜੇ ਤੁਹਾਨੂੰ ਨਹੀਂ ਚੀਜ਼ ਠੀਕ ਲੱਗੀ, ਸਾਨੂੰ ਰਿਪਲਾਈ ਕਰੋ, ਰਿਪਲਾਈ ਬੈਕ ਕਰੋ, ਵੀ ਉਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ।
ਓਕੇ। ਹੂੰ। ਹਾਂ ਹਾਂ, ਕਿਉਂਕਿ ਕੋਈ ਮਾੜੀ ਗੱਲ ਨਹੀਂ ਹੈਗੀ, ਇਹ ਤਾਂ ਵਧੀਆ ਗੱਲ ਹੀ ਆ ਵੀ ਪੁੱਛਣਾ ਤੁਸੀਂ।
ਹਾਂ ਹਾਂਜੀ, ਕੋਈ ਵੀ ਕੰਮ ਆ, ਮੈਨੂੰ ਸਭ ਨੇ ਕਰੈਕਟ ਕਰਿਆ ਵੀ ਤੁਸੀਂ ਐਂ ਕਰ ਸਕਦੇ, ਐਂ ਕਰ ਸਕਦੇ। ਉਹ ਅਸੀਂ ਇੰਨਾ ਪੋਜ਼ੀਟਿਵ ਵੇ 'ਚ ਗੱਲਾਂ ਲੈਂਦੇ ਰਹੇ।
ਹੂੰ।
ਐਵੇਂ ਕਰਕੇ ਸਾਨੂੰ ਤਿੰਨ ਸਾਲ ਹੋ ਗਏ ਉਹੀ ਰੂਮ ਦੇ ਵਿੱਚ। ਇੱਕ ਤੋਂ ਦੋ ਰੈਕ ਆਏ, ਦੋ ਤੋਂ ਤਿੰਨ ਰੈਕ ਆਏ, ਠੀਕ ਹੈ, ਹੌਲੀ ਹੌਲੀ।
ਓਕੇ, ਤਿੰਨ ਸਾਲ ਤੁਸੀਂ ਉਹੀ ਰੂਮ 'ਚ ਕੰਮ ਕੀਤਾ।
ਹਾਂਜੀ, ਉਹੀ ਰੂਮ 'ਚ ਅਸੀਂ ਕੰਮ ਕਰਿਆ।
ਅ, ਮੈਨੂੰ ਪਤਾ ਪਰਸਨਲੀ ਮੈਨੂੰ ਨਹੀਂ ਪਤਾ ਸੀ, ਮੈਨੂੰ ਇਹ ਸੀਗਾ ਵੀ ਤੁਸੀਂ ਜਦੋਂ ਪ੍ਰੋਪਰ ਸਟੂਡੀਓ ਬਣਾਇਆ then ਤੁਸੀਂ ਸਟਾਰਟ ਕੀਤਾ, ਮੈਨੂੰ ਇਹ ਸੀਗਾ ਵੀ।
ਹਾਂਜੀ। ਨਹੀਂ ਨਹੀਂ ਨਹੀਂ, ਤੁਹਾਨੂੰ ਮੈਂ ਉਹੀ ਦੱਸਦੀ, ਉਹੀ ਰੂਮ 'ਚ ਮੇਰੇ ਤਿੰਨ ਸਾਲ ਹੈ ਨਾ ਗਏ।
ਓਕੇ।
ਮੇਰਾ ਬੇਟਾ ਛੋਟਾ ਸੀਗਾ, ਠੀਕ ਹੈ, ਅਤੇ ਉਹਨੇ ਫਿਰ ਮੇਰੇ ਕੋਲ ਆ ਜਾਣਾ, ਕਿਉਂਕਿ ਆਪਦੇ ਦਾਦਾ ਦਾਦੀ ਕੋਲ ਜ਼ਿਆਦਾ ਰਿਹਾ ਉਹ, ਠੀਕ ਹੈ।
ਹਾਂਜੀ ਹਾਂਜੀ।
ਆਪਾਂ ਕਹਿ ਲਓ ਜਦ ਫੈਮਿਲੀ ਦੀ ਸਪੋਰਟ ਹੁੰਦੀ ਹੈ, ਤੁਸੀਂ ਕੁਛ ਵੀ ਕਰ ਸਕਦੇ ਹੋ, ਠੀਕ ਹੈ।
ਹੂੰ, ਬਿਲਕੁਲ।
ਅਤੇ ਉਦੋਂ ਫਿਰ ਉਹ ਉਹਨੇ ਮੇਰੇ ਕੋਲ ਆ ਜਾਣਾ, ਮੰਮਾ ਹੁਣ ਦੁਪਹਿਰ ਦੀ ਰੋਟੀ ਫਿਰ ਮੈਂ ਉਹਦੇ ਉੱਥੇ ਹੀ ਉਹੀ ਰੂਮ 'ਚ ਬੈਠ ਕੇ ਖਾਣੀ ਮੈਂ।
ਹੂੰ।
ਅਤੇ ਚਲੋ ਫਿਰ ਉਹ ਜਦ ਟੇਲਰ ਸੀ, ਉਹ ਕਹਿੰਦਾ, ਦੀਦੀ ਮੈਂ ਇੰਨੀ ਸਟਿਚਿੰਗ ਇਕੱਲਾ ਨਹੀਂ ਕਰ ਸਕਦਾ, ਆਪਾਂ ਨੂੰ ਇੱਕ ਕਾਰੀਗਰ ਦੀ ਲੋੜ ਆ ਹੋਰ ਸਟਿਚਿੰਗ ਵਾਲੇ ਦੀ, ਹੈ ਨਾ।
ਲੋੜ ਆ। ਹੂੰ
ਕਿਉਂਕਿ ਚਲੋ ਫਿਰ ਉਦੋਂ ਅਸੀਂ ਇੱਕ ਮੈਂ ਉਹਨਾਂ ਨੂੰ ਪੇ ਕਰਨ ਜੋਗੀ ਵੀ ਹੋ ਗਈ ਸੀਗੀ ਵੀ ਹਾਂ, ਮੈਂ ਮੰਥਲੀ ਇਹਨਾਂ ਨੂੰ ਪੇ ਕਰ ਸਕਦੀ ਹਾਂ।
ਹੂੰ ਹੂੰ। ਓਕੇ।
ਅਸੀਂ ਫਿਰ ਇੱਕ ਕਾਰੀਗਰ ਰੱਖਿਆ ਸਟਿਚਿੰਗ ਵਾਲਾ, ਫਿਰ ਇੱਕ ਤੋਂ ਦੋ ਰੱਖੇ, ਦੋ ਤੋਂ ਤਿੰਨ ਰੱਖੇ, ਉਵੇਂ ਸਾਡੇ ਸਟਿਚਿੰਗ ਵਾਲੇ ਵੱਧਦੇ ਗਏ, ਉਵੇਂ ਸਾਡਾ ਉੱਥੋਂ ਕੰਮ ਵੱਧਦਾ ਗਿਆ।
ਓਕੇ।
ਫਿਰ ਇੱਕ ਦਿਨ ਕੀ ਹੋ ਗਿਆ, ਠੰਡ ਦਾ ਟਾਈਮ ਸੀਗਾ, ਜਨਵਰੀ ਦਾ ਟਾਈਮ ਸੀਗਾ, ਜਨਵਰੀ ਟਾਈਮ ਸੀਗਾ, ਸਵੇਰੇ ਨਾ ਪੰਜ ਵਜੇ ਕਾਫੀ ਰੌਲਾ ਜਿਹਾ ਪੈ ਰਿਹਾ ਸੀਗਾ।
ਓਕੇ।
ਮੈਨੂੰ ਲੱਗਿਆ ਵੀ ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਇੱਧਰ ਹੀ ਸਾਈਡ ਹੈ ਜਿੱਧਰ ਮੇਰਾ ਰੂਮ ਸੀਗਾ ਇੱਧਰ ਨਾ boutique ਦਾ।
ਹੂੰ ਹੂੰ।
ਅਤੇ ਜਦ ਮੈਂ ਆ ਕੇ ਦੇਖਿਆ, ਉੱਥੇ ਧੂੰਆਂ ਹੀ ਧੂੰਆਂ, ਬਹੁਤ ਜ਼ਿਆਦਾ ਧੂੰਆਂ, ਅਤੇ ਉੱਥੇ ਐਕਚੁਅਲੀ ਅੱਗ ਲੱਗ ਗਈ ਸੀਗੀ।
ਓਕੇ। ਕਿਤੇ ਉਹ ਕਿਵੇਂ?
ਇਹ ਹੁਣ ਕੁਛ ਨਹੀਂ ਪਤਾ ਲੱਗਿਆ ਵੀ ਸ਼ਾਰਟ ਸਰਕਿਟ ਹੋਇਆ ਜਾਂ ਕੁਛ ਵੀ ਹੋਇਆ, ਉੱਥੇ ਅੱਗ ਲੱਗ ਗਈ ਸੀਗੀ।
ਓਕੇ।
ਅਤੇ ਜਿਹੜਾ ਮੇਰਾ ਮਾਸਟਰ ਸੀਗਾ, ਉਹ ਵੀ ਆਪਦੇ ਪਿੰਡ ਗਿਆ ਹੋਇਆ ਸੀਗਾ ਵਿਚਾਰਾ।
ਓਕੇ।
ਉਦੋਂ ਪਤਾ ਨਹੀਂ ਸਾਡਾ ਕੁਛ ਟਾਈਮ ਇਹੋ ਜਿਹਾ ਸੀਗਾ, ਉਹ ਜਦੋਂ ਪਿੰਡ ਗਿਆ ਉਹਦੀ ਵਿਚਾਰੇ ਦੀ ਲੱਤ ਟੁੱਟ ਗਈ, ਹੈ ਨਾ, ਉਹ ਗਿਆ ਹੋਇਆ ਸੀਗਾ ਫਿਰ, ਅਤੇ ਉਰੇ ਪਿੱਛੋਂ ਅੱਗ ਲੱਗ ਗਈ।
ਅੱਛਾ।
ਅਤੇ ਮੈਂ ਉਹਨਾਂ ਉਹਦਾ ਵੀ ਮੈਨੂੰ ਫੋਨ ਆਇਆ, ਦੀਦੀ ਆਹ ਕਿਵੇਂ ਹੋ ਗਿਆ। ਬਹੁਤ ਸਾਡੇ ਲਈ ਬੜਾ ਅਪਸ ਅਪਸੈਟਿੰਗ ਸੀਗਾ, ਕਿਉਂਕਿ ਮੇਰਾ ਪੱਚੀ ਹਜ਼ਾਰ ਤੋਂ ਕੰਮ ਸ਼ੁਰੂ ਕਰਿਆ ਹੋਇਆ, ਮੇਰਾ ਇੰਨਾ ਸਟੋਕ ਪਾਇਆ ਹੋਇਆ ਉਹੀ ਪੈਸੇ ਨਾਲ, ਅਤੇ ਉਹ ਫਿਰ ਮੇਰਾ ਕੰਮ ਜ਼ੀਰੋ ਹੋ ਗਿਆ।
ਹੂੰ ਹੂੰ। ਓਕੇ। ਓਕੇ, ਹਾਂ, ਓਕੇ।
ਉਦੋਂ ਮੈਂ ਬਹੁਤ ਜ਼ਿਆਦਾ, ਇੱਕ ਵਾਰ ਕਹਿ ਲਓ ਬੰਦਾ ਟੁੱਟ ਜਾਂਦਾ ਆ, ਹੈ ਨਾ, ਜਦੋਂ ਆਪਾਂ ਉਹ ਕਰਦੇ ਹਾਂ।
ਹੂੰ
ਅਤੇ ਫਿਰ ਮੈਂ ਸੋਚ ਲਿਆ ਵੀ ਮੈਂ ਕੰਮ ਨਹੀਂ ਕਰਨਾ ਇਹ।
ਹੂੰ ਹੂੰ।
ਮੈਨੂੰ ਇਹ ਹੋ ਗਿਆ ਕਿਉਂਕਿ ਇੰਨਾ ਕੁਛ ਕਰ ਕਰਾ ਕੇ ਜਦ ਤੁਸੀਂ ਜ਼ੀਰੋ 'ਤੇ ਆ ਜਾਂਦੇ ਹੋ, ਹੈ ਨਾ। ਫਿਰ ਕੀ ਹੋਇਆ ਮੈਨੂੰ, ਕਿਉਂਕਿ ਸਿਰਫ ਘਰਦਿਆਂ ਨੂੰ ਪਤਾ ਸੀਗਾ ਜਾਂ ਨੇੜਿਆਂ ਨੂੰ ਪਤਾ ਸੀਗਾ, ਹੈ ਨਾ, ਆਪਾਂ ਕਸਟਮਰ ਨੂੰ ਤਾਂ ਕਹਿ ਨਹੀਂ ਸਕਦੇ। ਆਰਡਰਸ ਜਾਣੇ ਵਾਲੇ ਸੀਗੇ, ਕਸਟਮਰਸ ਦੇ ਸੂਟ ਸੜ ਗਏ, ਹੈ ਨਾ, ਅੱਗ ਉਵੇਂ ਹੋ ਗਿਆ, ਅਤੇ ਮੈਨੂੰ ਸਮਝ ਨਾ ਆਵੇ ਵੀ ਮੈਂ ਕਿਵੇਂ ਜਵਾਬ ਦੇਵਾਂ ਉਹਨਾਂ ਨੂੰ, ਹੈ ਨਾ, because ਉਹਨਾਂ ਨੂੰ ਆਪਾਂ ਕੀ ਰੀਜ਼ਨ ਦੇਵਾਂਗੇ, ਹੈ ਨਾ।
ਹਾਂਜੀ। ਹੂੰ, ਵੀ ਮੈਂ ਕੀ ਕਹਾਂ। ਹੂੰ, ਹਾਂਜੀ।
ਉਹਨਾਂ ਤੋਂ ਪੇਮੈਂਟ ਆਈ ਹੋਈ ਐਡਵਾਂਸ, ਫਿਰ ਕੀ ਹੋਇਆ, ਚਲੋ ਇੱਕ ਦੋ ਦਿਨ ਬੈਠੇ ਰਹੇ ਤੇ ਫਿਰ ਮੇਰੇ ਬ੍ਰਦਰ ਇਨ ਲਾਅ ਆਏ ਹੋਏ ਸੀਗੇ, ਬਾਹਰੋਂ ਆਏ ਹੋਏ ਸੀਗੇ, ਹੈ ਨਾ।
ਓਕੇ, ਹਾਂਜੀ ਹਾਂਜੀ।
ਉਹ ਮੈਨੂੰ ਉਹਨਾਂ ਨੇ ਮੈਨੂੰ ਕਿਹਾ ਬੈਠ ਕੇ, ਕਹਿੰਦਾ ਤੂੰ ਮੈਨੂੰ ਇੰਨਾ ਦੱਸ ਦੇ ਵੀ ਕਿੰਨੇ ਦਿਨ ਰੋਣਾ ਹੋਰ, ਹੈ ਨਾ।
ਹੂੰ।
ਤੇ ਮੈਂ ਚੁੱਪ ਕਰ ਗਈ, ਮੈਂ ਕਿਹਾ ਐਂ ਕਿਉਂ ਕਹਿ ਰਹੇ, ਮੈਨੂੰ ਬੁਰਾ ਲੱਗਿਆ ਹਨਾ, ਐਂ ਕਿਉਂ ਕਹਿ ਰਹੇ ਨੇ ਮੈਨੂੰ।
ਹਾਂ
ਤੇ ਉਹ ਕਹਿੰਦੇ ਕਿੰਨੇ ਦਿਨ ਰੋਣਾ ਹੋਰ ਤੂੰ? ਤੇ ਮੈਂ ਕਿਹਾ ਨਹੀਂ ਬਸ ਠੀਕ ਹੈ, ਖੜੀ ਹੋ, ਅਸੀਂ ਨਾਲ ਹੈਗੇ ਹਾਂ, ਇਹ ਤੋਂ ਵੱਡਾ ਤੈਨੂੰ ਸ਼ੋਰੂਮ ਬਣਾ ਕੇ ਦੇਵਾਂਗੇ, ਉਰੇ ਬਣਾਉਣਾ ਕਿ ਪਟਿਆਲੇ ਬਣਾਉਣਾ।
ਹਾਂ, ਬਣਾ ਕੇ। ਹੂੰ।
ਸਾਰਿਆਂ ਨੇ ਮੇਰਾ ਮਤਲਬ ਮੇਰਾ ਪਰਿਵਾਰ ਮੇਰੇ ਨਾਲ ਉਦੋਂ ਖੜ ਗਿਆ।
ਖੜ ਗਿਆ।
ਫਿਰ ਮੈਨੂੰ ਹੋ ਗਈ ਬਕਅਪ ਹੋ ਗਈ ਮੈਂ, ਹਾਂ ਵੀ ਮੈਂ ਕਰ ਸਕਦੀ ਹਾਂ।
ਹਾਂ, ਤੇ ਇਹਦੇ ਨਾਲ ਹੀ ਆਪਾਂ ਨੂੰ ਹੌਸਲਾ ਆ ਜਾਂਦਾ ਵੀ ਮੇਰੇ ਫੈਮਿਲੀ ਮੈਂਬਰ ਸਾਰੇ ਮੇਰੇ ਨਾਲ ਨੇ।
ਹਾਂਜੀ ਹਾਂ। ਤੇ ਜਿਹੜਾ ਤੁਸੀਂ ਆਹ boutique ਦੇਖ ਰਹੇ ਨੇ, ਇਹ ਸਾਡਾ ਗਰਾਜ ਸੀਗਾ, ਟਰੈਕਟਰਾਂ ਦਾ ਗਰਾਜ ਸੀਗਾ ਇਹ।
ਓਕੇ ਓਕੇ ਓਕੇ।
ਹਾਂਜੀ। ਤੇ ਕਿਉਂਕਿ ਮੇਰੇ ਫਾਦਰ ਨੇ ਜਿਹੜੇ ਉਹ ਖੇਤੀ ਕਰਦੇ ਨੇ, ਹੈ ਨਾ, ਤੇ ਹਾਂਜੀ, ਤੇ ਇਹ ਸਾਡਾ ਟਰੈਕਟਰ ਦਾ ਗਰਾਜ ਸੀਗਾ।
ਹਾਂ, ਫਾਦਰ ਨੇ, ਹਾਂਜੀ।
ਉਹ ਕਹਿੰਦੇ ਵੀ ਪੁੱਤ ਤੂੰ ਆਹ ਚੱਕ, ਇੱਥੇ ਤੂੰ ਤਿਆਰੀ ਸ਼ੁਰੂ ਕਰ।
ਹੂੰ
ਮੇਰੇ ਹਸਬੈਂਡ ਕਹਿੰਦੇ ਵੀ ਉਹਨਾਂ ਨੇ ਦੂਜੇ ਦਿਨ ਮਿਸਤਰੀ ਬੁਲਾ ਲਏ, ਇੱਥੇ ਕੰਮ ਸ਼ੁਰੂ ਕਰਤਾ, ਹੈ ਨਾ।
ਹੂੰ।
ਤੇ ਫਿਰ ਮੈਨੂੰ ਹੋਰ ਹੌਸਲਾ ਜਿਹਾ ਹੋ ਗਿਆ। ਉਦੋਂ ਫਿਰ ਮੈਂ ਆਪਦੇ ਹਸਬੈਂਡ ਤੋਂ ਅੱਠ ਲੱਖ ਰੁਪਏ ਲਿਆ।
ਓਕੇ, ਫਿਰ ਉਹ ਇਨਵੈਸਟ ਕੀਤਾ ਇੱਥੇ।
ਹਾਂ, ਕਿਉਂਕਿ ਅਸੀਂ ਗਰੋ ਕਰ ਗਏ ਸੀਗੇ, ਗਰੋ ਕਰ ਗਏ ਸੀਗੇ ਤੇ ਉਹਨਾਂ ਸਟਾਕ ਪਾਉਣਾ ਸੀਗਾ, ਕਸਟਮਰਸ ਦੇ ਆਊਟਫਿਟਸ ਦੇਣੇ ਸੀਗੇ, ਉਹਨਾਂ ਦੇ ਵਿਆਹਾਂ ਦਾ ਸੀਜ਼ਨ ਸੀਗਾ ਕਿਉਂਕਿ ਸਰਦੀਆਂ ਦਾ ਟਾਈਮ ਸੀਗਾ, ਤੇ ਫਿਰ ਫਰਨੀਚਰ ਲਿਆਉਣਾ ਸੀਗਾ, ਇੰਟੀਰੀਅਰ ਕਰਨਾ ਸੀਗਾ, ਹੈ ਨਾ, ਸਾਰਾ ਕੁਛ, ਠੀਕ ਹੈ।
ਹਾਂ। ਹਾਂਜੀ। ਹਾਂ। ਹੂੰ, ਸਾਰਾ ਕੁਛ।
ਤੇ ਫਿਰ ਹਾਂਜੀ, ਇਹ ਡਿਜ਼ਾਈਨ ਮੇਰੇ ਹਸਬੈਂਡ ਨੇ ਕਰਿਆ।
ਤੇ ਡਿਜ਼ਾਇਨ ਵੀ ਪ੍ਰੋਪਰ ਬੜਾ ਵਧੀਆ ਕੀਤਾ ਹੋਇਆ ਤੁਸੀਂ ਹਰ ਇੱਕ ਚੀਜ਼ ਦਾ। ਓਕੇ ਓਕੇ, ਨਵਦੀਪ ਵੀਰ, ਤੁਸੀਂ ਇੰਨੇ ਵਧੀਆ ਕਲਾਕਾਰ ਹੋ, ਸਾਨੂੰ ਪਤਾ ਨਹੀਂ ਸੀਗਾ।
ਹਾਂਜੀ, ਉਹਨਾਂ ਨੇ ਉਹਨਾਂ ਨੇ ਇੰਟੀਰੀਅਰ ਦਾ, ਹਾਂਜੀ, ਬਹੁਤ ਵਧੀਆ। ਤੇ ਫਿਰ ਉਹਨਾਂ ਨੇ, ਠੀਕ ਹੈ ਜੀ, ਚਲੋ ਉਹਨਾਂ ਨੇ, ਮੈਂ ਉਹਨਾਂ ਤੋਂ ਲਿਆ, ਬਟ ਅਸੀਂ ਇਨ ਬੁੱਕਸ ਮੈਂ ਲਿਖ ਲਿਆ ਤੇ ਅੱਠ ਲੱਖ ਦਾ ਮੈਂ ਉਹਨਾਂ ਨੂੰ ਵਿਦ ਵਿਆਜ ਪੂਰੇ ਪੈਸੇ ਵਾਪਸ ਕਰੇ।
ਓਕੇ। ਹੂੰ, That's good.
ਹਾਂਜੀ, ਮੈਂ ਮੈਂ ਸੀਰੀਅਸਲੀ ਮੈਂ ਬਹੁਤ ਪ੍ਰਾਊਡਲੀ ਕਹਿ ਸਕਦੀ ਹਾਂ ਵੀ ਮੈਂ ਜ਼ੀਰੋ ਤੋਂ ਕੰਮ ਸਟਾਰਟ ਕਰਿਆ।
ਕੰਮ ਸਟਾਰਟ ਕੀਤਾ, ਸਹੀ ਗੱਲ ਹੈ।
ਹਾਂਜੀ, ਤੇ ਉੱਥੋਂ ਕੰਮ ਸਟਾਰਟ ਕਰਕੇ ਤੁਸੀਂ ਕੰਮ ਲੈ ਕੇ ਜਾਣਾ ਸੌਖਾ ਆ, ਜਦ ਆਪਾਂ ਹਿਊਜ ਇਨਵੈਸਟਮੈਂਟ ਕਰ ਦਿੰਦੇ ਹਾਂ, ਆਪਾਂ ਨੂੰ ਰਿਟਰਨ ਨਹੀਂ ਆਉਂਦੀ, ਫਿਰ ਆਪਾਂ ਨੂੰ ਬਹੁਤ ਔਖਾ ਲੱਗਦਾ, ਉਹ ਚੀਜ਼ ਬਹੁਤ ਔਖੀ ਲੱਗਦੀ ਹੈ।
ਹੂੰ। ਹਾਂਜੀ। ਹੂੰ।
ਬਾਕੀ ਮੈਂ ਹਮੇਸ਼ਾ ਕਹਿੰਦੀ ਹਾਂ ਤੁਹਾਡਾ ਪੈਸ਼ਨ ਹੋਣਾ ਚਾਹੀਦਾ ਕੰਮ 'ਚ।
ਹੋਣਾ ਚਾਹੀਦਾ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਸੀਰੀਅਸਲੀ ਤੁਸੀਂ ਵਲੋਗਿੰਗ ਕਰਦੇ ਹੋ, ਤੁਹਾਡਾ ਪੈਸ਼ਨ ਆ ਇਹ ਕੰਮ ਦਾ।
ਹੂੰ।
ਤੁਸੀਂ, ਮੈਂ ਉਹੀ ਕਹਿੰਦੇ ਨੇ ਵੀ ਬਾਬਾ ਜੀ ਸਭ ਨੂੰ, ਹਾਂ ਨਹੀਂ ਮੈਂ ਆਪ,
ਅੱਜ ਅਸੀਂ ਬਹੁਤ ਜ਼ਿਆਦਾ ਮੋਟੀਵੇਟ ਹੋਏ ਹਾਂ ਆਪੀ, ਬਹੁਤ ਜ਼ਿਆਦਾ, ਕਿਉਂਕਿ ਅਸੀਂ ਪੌਜ਼ ਲੈ ਲੈਂਦੇ ਹਾਂ, ਬਟ ਹੁਣ ਅਸੀਂ ਪੌਜ਼ ਨਹੀਂ ਲਵਾਂਗੇ।
ਹਾਂ, ਮੋਟੀਵੇਸ਼ਨ ਤੁਹਾਨੂੰ ਇੱਕ ਬੰਦਾ ਹੀ ਬਹੁਤ ਆ, ਠੀਕ ਹੈ ਨਾ।
ਹੂੰ
ਤੇ ਕਿਉਂਕਿ ਸ- ਬਾਕੀ ਲਾਈਫ ਦੇ ਵਿੱਚ ਸਭ ਕੁਝ ਚੱਲੀ ਜਾਂਦਾ ਆ, ਆਪਾਂ ਕਹਿ ਲਓ ਵੀ ਬਿਮਾਰੀਆਂ ਠਮਾਰੀਆਂ, ਦੁੱਖ ਸੁੱਖ ਸਭ ਚੱਲਦੇ ਨੇ।
ਹੂੰ। ਸਭ ਚੱਲਦਾ, ਸਹੀ ਗੱਲ ਆ।
ਜੇ ਤੁਸੀਂ ਆਪਣੇ ਕੰਮ ਲਈ ਉਹ ਹੋ ਨਾ ਵੀ ਹਾਂ ਵੀ ਇਹ ਮੇਰਾ ਕੰਮ ਆ, ਤਾਂ ਤੁਸੀਂ ਬਹੁਤ ਕੁਛ ਕਰ ਜਾਓਗੇ।
ਹੂੰ ਹੂੰ। ਵੈਸੇ ਇਹ ਅ, ਮਾਜਰੀ ਸਾਡੇ ਨਾਨਕੇ ਨੇ, ਜੁਗਰਾਜ ਦੇ ਨਾਨਕੇ ਨੇ, ਤੇ ਇਹਨਾਂ ਦੇ ਮੰਮਾ ਪਾਪਾ, ਸੱਸ ਸਹੁਰਾ ਸਾਡੇ ਮਾਮਾ ਜੀ ਮਾਮੀ ਜੀ ਲੱਗਦੇ ਨੇ।
ਹੂੰ
ਤੇ ਜਿਹੜਾ ਅ, ਨਵਦੀਪ ਵੀਰ ਨੇ, ਇਹਨਾਂ ਦੇ ਹਸਬੈਂਡ, ਤੇ ਉਹਨਾਂ ਨੇ ਵੀ ਹੁਣ ਪ੍ਰਾਪਰਟੀ ਦਾ ਕੰਮ ਸਟਾਰਟ ਕੀਤਾ ਹਨਾ, ਤੇ ਉਹਨਾਂ ਦਾ ਇੰਸਟਾ ਤੇ ਪੇਜ ਵੀ ਹੈ, Akal real estate.
ਹਾਂਜੀ, ਰੀਅਲ ਸਟੇਟ ਦਾ, Akal real estate new Chandigarh, ਹਾਂ, ਕਨੈਕਟ ਕਰ ਸਕਦੇ ਹੋ।
ਤੇ ਇੱਕ ਹਾਂ
ਤੇ ਆਈ ਨੋ ਵਲੌਗ ਬਹੁਤ ਲੰਬਾ ਹੋ ਗਿਆ, ਪਰ ਤੁਸੀਂ ਪਲੀਜ਼ ਇਹ ਵਲੌਗ ਦੇਖਿਓ, ਠੀਕ ਹੈ।
ਹਾਂ।
ਸਾਡੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ, ਠੀਕ ਹੈ, ਕੁਛ ਵੀ ਵਧੀਆ ਡਿਜ਼ਾਈਨਸ ਤਾਂ ਤੁਹਾਨੂੰ ਸਾਡੇ ਅੱਛੇ ਲੱਗੇ, ਠੀਕ ਹੈ, ਕਿਉਂਕਿ ਅਸੀਂ ਹੁਣ ਕੰਮਾਂ ਦੇ ਵਿੱਚ ਇੰਨਾ ਬਿਜ਼ੀ ਆ, ਮਿਲਦੇ ਬਹੁਤ ਘੱਟ ਆ, ਹਨਾ, ਬਟ ਆਪਾਂ ਕਰਿਆ ਕਰੀਏ, ਮਿਲਿਆ ਕਰਿਆ।
ਹੂੰ ਕਰਿਆ ਕਰਾਂਗੇ ਤੇ ਹੁਣ ਅਸੀਂ ਜ਼ਰੂਰ ਸਟਾਰਟ ਕਰਾਂਗੇ।
ਹਾਂ
ਅੱਜ ਤਾਂ ਮੈਂ ਬਹੁਤ ਜ਼ਿਆਦਾ ਮੋਟੀਵੇਟ ਹੋ ਗਈ ਹਾਂ। ਹੁਣ ਆਈ ਨਹੀਂ ਪਤਾ ਮੈਂ ਦੋ ਦਿਨ ਰਹੂੰਗੀ ਨਹੀਂ, ਬਟ ਮੈਂ ਟਰਾਈ ਕਰੂੰਗੀ, ਬਟ ਮੈਂ ਹੁਣ ਮੋਟੀਵੇਟ ਹੀ ਰਹਾਂ ਤੇ ਆਪਾਂ ਸਟਾਰਟ ਕਰਾਂਗੇ। ਤੇ ਹੁਣ ਅੱਗੇ ਵੈਡਿੰਗ ਸੀਜ਼ਨ ਆ ਰਹੇ ਨੇ ਤੇ ਤੁਸੀਂ ਇਹਨਾਂ ਕੋਲ ਲਹਿੰਗਾ ਵੀ ਨੇ, ਮੀਨਸ ਕਿ ਲਹਿੰਗਾ ਵੀ design ਕਰਦੇ ਨੇ ਇਹ, ਤੇ ਤੁਸੀਂ ਤੁਸੀਂ ਇਹਨਾਂ ਤੋਂ ਬਾਏ ਕਰ ਸਕਦੇ ਹੋ ਤੇ ਥੋੜਾ ਬਹੁਤਾ ਡਿਸਕਾਊਂਟ ਵੀ ਮਿਲ ਜੂਗਾ ਜੇ ਤੁਸੀਂ ਸਾਡਾ ਨੇਮ ਲੈ ਕੇ ਆਉਂਦੇ ਹੋ ਕਲਾਇੰਟ ਇਹਨਾਂ ਦੇ।
ਹਾਂਜੀ, lehengas ਵੀ ਨੇ ਸਾਡੇ ਕੋਲ, ਐਵਰੀਥਿੰਗ ਆ, ਤੁਸੀਂ ਵਿਜ਼ਿਟ ਕਰੋਗੇ। ਜਿੰਨਾ ਮਰਜ਼ੀ।
ਹਾਂ, ਠੀਕ ਹੈ। ਤੇ ਆਪਾਂ ਫਿਰ ਆਹ ਵੀਡੀਓ ਇੱਥੇ ਐਂਡ ਕਰਦੇ ਹਾਂ ਤੇ ਹੋਪਫੁਲੀ ਫਿਰ ਕਿਸੇ ਦਿਨ ਇਹਨਾਂ ਦੇ ਪ੍ਰੋਪਰ ਆਵਾਂਗੇ ਤੇ ਪ੍ਰੋਪਰ ਸੂਟਸ ਪਾ ਕੇ ਫਿਰ ਸ਼ੂਟ ਕਰਕੇ ਜਾਵਾਂਗੇ।
ਹਾਂਜੀ
Thank you so much.
ਹਾਂਜੀ।
ਇਹ ਮੈਂ ਸੂਟ ਟਰਾਈ ਕੀਤਾ ਮੈਂ, ਬੜਾ ਸੋਹਣਾ ਫਿਟਿੰਗ ਵੀ ਐਨ ਜਿਵੇਂ ਮੇਰਾ ਸੂਟ ਹੀ ਬਣਾਇਆ ਹੁੰਦਾ ਪ੍ਰੋਪਰ, ਬੜਾ ਸੋਹਣਾ ਹੈ। ਮੈਂ ਘਰ ਤੋਂ ਇੱਕ ਬਲੈਕ ਕਲਰ ਦਾ ਸੂਟ ਆਰਡਰ ਕੀਤਾ ਤੇ ਇਹਨਾਂ ਦੇ ਐਵੇਂ ਨਹੀਂ ਹੈਗਾ ਵੀ ਪ੍ਰਾਈਸ ਬਹੁਤ ਹਾਈ ਨੇ, ਤੇ ਇਹਨਾਂ ਦੇ ਬਹੁਤ ਰੀਜ਼ਨੇਬਲ ਪ੍ਰਾਈਸ ਵੀ ਨੇ। ਤੁਹਾਨੂੰ ਫਾਈਵ ਥਾਊਸੈਂਡ ਤੱਕ ਵੀ ਤੁਹਾਨੂੰ ਜਿਵੇਂ ਨੋਰਮਲ ਸੂਟ ਪਾਉਣਾ ਤੁਸੀਂ, ਸੈਮੀ ਫਾਰਮਲ ਜਿਹਾ ਜਿਵੇਂ, ਵਧੀਆ ਮਿਲ ਜੂਗਾ।